ਆਪਣੇ ਪਤੀ ਨੂੰ ਸਿੱਖੀ ਕੁੱਟਣਾ, ਨਿੱਤ ਰੱਖਦੀਆਂ ਰੋਬ ਜਮਾ ਕੇ। ਕਹਿੰਦੀ ਮੈਨੂੰ ਕੱਪੜੇ ਤੂੰ ਧੋ ਲਿਆ, ਕਹਿੰਦੀ ਮੈਨੂੰ ਕੱਪੜੇ ਤੂੰ ਧੋ ਲਿਆ, ਫੇਰ ਰੋਟੀਆਂ ਪਕਾ ਲਈਆਂ ਕੇ। ਹੋਰ ਬਈ?
ਤੂੰ ਕੱਲਾ ਹੀ ਗਾਣੇ ਗਾਈ ਜਾਂਦਾ।
ਭਰਜਾਈ ਤੇਰੀ ਗਈ ਹੋਈ ਆ ਬੱਚਿਆਂ ਨੂੰ ਲੈ ਕੇ ਪੇਕੇ, ਹੁਣ ਘਰ 'ਚ ਇਕੱਲਾ ਹੀ ਆ, ਗਾਣੇ ਹੀ ਗਾਣੇ ਆ ਮੈਂ।
ਚਲਾ ਜਾ ਫਿਰ ਢਾਬੇ ਰੋਟੀ ਖਵਾਵਾਂ।
ਯਾਰ ਤੂੰ ਰੋਜ਼ ਢਾਬੇ ਰੋਟੀਆਂ ਖਾ ਕੇ ਅੱਕਦਾ ਨਹੀਂ ਆ?
ਯਾਰ ਹੁਣ ਘਰੋਂ ਬਾਹਰ ਨੌਕਰੀ ਕਰਨੀ ਹੈ ਤਾਂ ਫਿਰ ਢਾਬਿਆਂ ਤੇ ਰੋਟੀ ਖਾਣੀ ਪੈਣੀ।
ਉਹ ਤੂੰ ਅਜੇ ਢਾਬਾ ਛੱਡ, ਤੈਨੂੰ ਵਿਆਹ ਦੀ ਰੋਟੀ ਖਿਲਾ ਕੇ ਲਿਆਨਾ।
ਵਿਆਹ? ਕਿਹਦਾ ਵਿਆਹ?
ਉਹ ਸਾਡੇ ਗੁਆਂਢੀਆਂ ਨੇ ਰੱਖਿਆ ਵਿਆਹ। ਪਹਿਲਾਂ ਮੈਂ ਸੋਚ ਰਿਹਾ ਸੀਗਾ ਬਹਾਨਾ ਮਾਰ ਦੂੰਗਾ, ਨਹੀਂ ਜਾਊਂਗਾ, ਗਿਆਰਾਂ ਸੌ ਸ਼ਗਨ ਦੇਣਾ ਪੈਣਾ ਸੀ, ਘਰ ਦੇ ਹੈ ਨਹੀਂ, ਮੈਂ ਇਕੱਲੇ ਨੇ ਕਿੰਨਾ ਖਾ ਲੈਣਾ ਸੀ। ਹੁਣ ਤੂੰ ਆ ਗਿਆ, ਦੋ ਬੰਦਿਆਂ ਦੇ ਹਿਸਾਬ ਨਾਲ ਗਿਆਰਾਂ ਸੌ ਬਣਦਾ। ਚੱਲ ਚਲੀਏ।
ਉਹ ਨਾ ਭਰਾਵਾ, ਇਹ ਚੰਗੇ ਕੰਮ ਥੋੜੀ ਐ, ਜਾਲੀ ਵਿਆਹ ਥੋੜੀ ਖਾਣੇ ਆ।
ਉਹ ਕੁਛ ਨਹੀਂ ਹੁੰਦਾ ਯਾਰ, ਚੱਲ ਤੂੰ।
ਉਹ ਨਾ ਨਾ, ਆਪਣੀ ਇਹ ਉਮਰ ਥੋੜੀ ਐ ਇਦਾਂ ਦੇ ਕੰਮ ਕਰਨ ਦੀ।
ਤੂੰ ਐ ਕਰੀ, ਤੂੰ ਟੈਂਟ ਦੇ ਬਾਹਰ ਖੜ ਜੀ, ਮੈਂ ਗੇੜਾ ਜਿਹਾ ਮਾਰ ਕੇ ਪਲੇਟ ਭਰ ਕੇ ਲਿਆਉਂਗਾ, ਆਪਾਂ ਦੋਨੋਂ ਭਰਾ ਉੱਥੇ ਖੜ ਕੇ ਖਾ ਲਾਂਗੇ। ਉਹ ਤੂੰ ਸੋਚੀ ਨਾ ਜਾ ਯਾਰ, ਚੱਲ।
ਅੱਛਾ, ਪਰ ਯਾਰ ਮੇਰੇ ਕੋਲ ਤਾਂ ਕੋਟ ਵੀ ਹੈ ਨਹੀਂ।
ਉਹ ਕੋਟ ਤੈਨੂੰ ਮੈਂ ਦੇ ਦਿੰਨਾ। ਆ ਜਾ।
ਅੱਛਾ, ਇਹ ਤਾਂ ਪੂਰਾ ਫਿੱਟ ਆ ਗਿਆ ਮੇਰੇ।
ਐਦਾਂ ਹੀ ਆ ਫਿਰ, ਆ ਜਾ ਹੁਣ ਚੱਲੀਏ। ਇੱਕ ਮਿੰਟ ਰੁਕ ਜਾ, ਤੂੰ ਐਂ ਕਰ, ਉਹ ਉੱਥੇ ਜਾ ਕੇ ਖੜ ਜਾ।
ਹਾਂ। ਠੀਕ ਹੈ।
ਮੈਂ ਅੰਦਰ ਜਾਨਾ, ਕਿਸੇ ਵੇਟਰ ਨੂੰ ਘੇਰ ਕੇ ਉਹਦੇ ਹੱਥ ਬਾਹਰ ਪਕੌੜੇ ਭੇਜਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਬਸ ਦਸ ਕੁ ਮਿੰਟ ਲੱਗੂਗੇ, ਜਾ ਉੱਥੇ, ਮੈਂ ਆਇਆ।
ਓਕੇ ਓਕੇ।
ਜਿਹਨੂੰ ਦੇਖੋ ਫੁੱਫੜ ਨੂੰ ਹੀ ਪੁੱਛੀ ਜਾਂਦਾ। ਸਾਡੀ ਵੀ ਕੋਈ ਇੱਜ਼ਤ ਆ, ਅਸੀਂ ਵੀ ਮਾਸੜ ਆ। ਉਦੋਂ ਪਕੌੜੇ ਦੇ ਫੜਾਤੇ। ਸਤਿ ਸ਼੍ਰੀ ਅਕਾਲ ਭਾਜੀ। ਤੁਸੀਂ ਵੀ ਵਿਆਹ 'ਚ ਆਏ ਹੋਏ?
ਹਾਂ, ਹਾਂਜੀ ਹਾਂਜੀ, ਵਿਆਹ ਤੇ ਆਇਆ।
ਕੀ ਗੱਲ, ਤੁਹਾਨੂੰ ਵੀ ਨਹੀਂ ਪੁੱਛਿਆ ਕਿਸੇ ਨੇ?
ਹਾਂਜੀ, ਮੈਨੂੰ ਵੀ ਨਹੀਂ ਪੁੱਛਿਆ ਜੀ।
ਹਾਂ।
ਪਕੌੜੇ।
ਕਿਹਾ ਜਾ ਵਿਆਹ ਕਰਿਆ, ਥੁੱਕਦਾ ਨਹੀਂ ਮੈਂ ਇਹ ਜੀ ਵਿਆਹ ਪਰ। ਭਾਜੀ, ਥੁੱਕਦਾ ਨਹੀਂ ਮੈਂ। ਅਹ, ਤੁਸੀਂ ਮੁੰਡੇ ਵਾਲੇ ਵੱਲੋਂ, ਕੁੜੀ ਵਾਲੇ ਵੱਲੋਂ? ਮੁੰਡੇ ਵਾਲੇ ਵੱਲੋਂ ਹੋਣੇ ਆ, ਜਾਗੋ ਦਾ ਪ੍ਰੋਗਰਾਮ ਹੈ।
ਹਾਂ।
ਅੱਛਾ, ਮੁੰਡੇ ਦੇ ਪਿਓ ਵੱਲੋਂ ਆ ਕਿ ਮਾਂ ਵੱਲੋਂ? ਪਿਓ ਵੱਲੋਂ ਹੋਣੇ ਆ, ਜਾਗੋ ਦਾ ਪ੍ਰੋਗਰਾਮ ਹੈ।
ਹਾਂਜੀ ਹਾਂਜੀ, ਪਿਓ।
ਮੈਂ ਉਹਦੀ ਮਾਂ ਵੱਲੋਂ ਆ।
ਅੱਛਾ ਅੱਛਾ ਅੱਛਾ।
ਹਾਂ, ਮਾਂ ਦਾ ਜੀਜਾ ਮੈਂ,
ਹਾਂਜੀ ਹਾਂਜੀ, ਮਾਸੜ।
ਮਾਸੜ। ਪਰ ਪੁੱਛਿਆ ਨਹੀਂ ਹੈ ਮੈਨੂੰ। ਆ ਦੋ ਪਕੌੜੇ ਜੇ ਦੇ ਦਿੱਤੇ, ਨਾ ਮੱਛੀ ਨਾ ਪਨੀਰ।
ਮਾਸੜ ਜੀ, ਤੁਸੀਂ ਤਾਂ ਐਵੇਂ ਛੋਟੀ ਜਿਹੀ ਗੱਲ ਤੇ ਰੁੱਸ ਗਏ।
ਉਹ ਛੋਟੀ ਜਿਹੀ ਗੱਲ ਹੈ, ਆ ਭੂਰ ਝੂਰ ਜੀ ਪਾਤੀ।
ਇਹਨੂੰ ਛੱਡੋ ਮਾਸੜ ਜੀ, ਤੁਹਾਡੇ ਵਾਸਤੇ ਅੰਗਰੇਜ਼ੀ ਦਾ ਇੰਤਜ਼ਾਮ ਕੀਤਾ ਹੋਇਆ ਹੈ।
ਅੱਛਾ ਭਾਜੀ, ਤੁਸੀਂ ਦਾਰੂ ਪੀਂਦੇ ਆ?
ਹਾਂਜੀ। ਪੀ ਲਓ।
ਅੱਛਾ ਅੱਛਾ, ਚੱਲ ਪਛਾਣੇ ਤੁਸੀਂ ਇਹਨੂੰ? ਉਹ ਤੇਰੇ ਦਾਦਕਿਆਂ ਵੱਲੋਂ ਆ।
ਉਹ ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਲੇਟ ਆਏ ਲੱਗਦੇ ਆ।
ਹਾਂਜੀ ਹਾਂਜੀ, ਲੇਟ ਆਇਆ ਸੀ।
ਚੱਲ ਹੁਣ ਛੇਤੀ ਕਰ, ਸਾਡਾ ਟੇਬਲ ਲਵਾ, ਅਸੀਂ ਫਿਰ ਭੰਗੜਾ ਵੀ ਪਾਣਾ। ਆਓ ਭਾਜੀ ਆਓ।
ਨਹੀਂ ਨਹੀਂ, ਰਹਿਣ।
ਚਲੋ ਆਓ ਆਓ, ਉਹ ਨਹੀਂ ਆਓ।
ਹੋਏ, ਉਹਨੂੰ ਕਿੱਧਰ ਲੈ ਗਏ? ਪੈ ਗਿਆ ਸਿਆਪਾ।